ਸਤਿ ਸ਼੍ਰੀ ਅਕਾਲ, ਦਸਤਕ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲ ਤੁਸੀਂ ਸਾਰਿਆਂ ਨੇ ਮੇਰੀ ਰਿਕੁਐਸਟ ਤੇ ਬਹੁਤ ਧਿਆਨ ਨਾਲ ਸੁਣਨੀ ਆ। ਗੱਲ ਦੇ ਅਖੀਰ 'ਚ ਜਾ ਕੇ ਫਿਰ ਮੈਂ ਦੱਸੂੰਗੀ ਕਿ ਇਹਨੂੰ ਮੈਂ ਕਿੱਥੋਂ ਸੁਣਿਆ, ਇਹ ਕਿਹਨਾਂ ਦੀ ਦੱਸੀ ਹੋਈ ਗੱਲ ਹੈ। ਮੈਂ ਜਦੋਂ ਇਹਨੂੰ ਪੜ੍ਹਿਆ, ਮੇਰਾ ਮਨ ਲਾਸਟ ਤੇ ਜਾ ਕੇ ਮੇਰਾ ਮਨ ਬੜਾ ਭਰਿਆ ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਲਿਖਤਾਂ ਪੜ੍ਹਨ ਦੀ ਲੋੜ ਹੈ, ਇਹੋ ਜਿਹੀਆਂ ਗੱਲਾਂ ਸੁਣਨ ਦੀ ਲੋੜ ਹੈ। ਇਹ ਉਹ ਪਾਤਰ ਨੇ ਜਿਹੜੇ ਸੱਚੀ ਸਾਡੇ ਆਲੇ ਦੁਆਲੇ ਜਿਉਂਦੇ ਤੁਰੇ ਫਿਰਦੇ ਨੇ, ਸਾਡੇ ਘਰ 'ਚ ਵੀ ਹੋ ਸਕਦੇ ਆ, ਪਰ ਕਦੇ ਅਸੀਂ ਨਾ ਉਹਨਾਂ ਨੂੰ ਅੰਦਰੋਂ ਜਾਣਿਆ ਨਹੀਂ ਹੁੰਦਾ ਵੀ ਉਹ ਕਿਸ ਕਿਸਮ ਦੇ ਲੋਕ ਹੈ। ਸਾਡੇ ਘਰ ਦੇ ਵਿੱਚ ਬਜ਼ੁਰਗ ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਸੋਹਣਾ ਕਮਾਉਣ ਲੱਗ ਜਾਂਦੇ ਆ, ਸੋਹਣਾ ਪਹਿਨਣ ਪਚਰਨ ਲੱਗ ਜਾਂਦੇ ਆ, ਤਾਂ ਉਹਨਾਂ ਨੂੰ ਹੁੰਦਾ ਕਿ ਵੀ ਅਸੀਂ ਆਪਦੀ ਮਾਂ ਨੂੰ ਜਿਹੜੀ ਇੰਨੀ ਸਾਦਗੀ 'ਚ ਰਹਿੰਦੀ ਹੈ ਜਾਂ ਆਪਦੇ ਬਾਪੂ ਨੂੰ ਕੋਈ ਜੁੱਤੀ ਜੋੜਾ ਲੈ ਕੇ ਦੇਈਏ ਜਾਂ ਉਹਨੂੰ ਕੋਈ ਸੂਟ ਲੈ ਕੇ ਦੇਈਏ, ਤੇ ਉਹ ਜਦੋਂ ਕਹਿੰਦੇ ਆ ਵੀ ਨਹੀਂ ਸਾਨੂੰ ਤਾਂ ਇਹੀ ਕਾਫੀ ਹੈ, ਸਾਡੇ ਤਾਂ ਵਧੀਆ ਨੇ, ਤਾਂ ਜਦੋਂ ਉਹਨਾਂ ਦੀਆਂ ਅਸੀਂ ਗੱਲਾਂ ਸੁਣਦੇ ਹਾਂ, ਦਲੀਲਾਂ ਸੁਣਦੇ ਹਾਂ, ਤਾਂ ਉਹ ਬਾ ਕਮਾਲ ਹੁੰਦੀਆਂ ਤੇ ਉਦੋਂ ਅਸੀਂ ਲਾਜਵਾਬ ਵੀ ਹੋ ਜਾਂਦੇ ਹਾਂ ਉਹਨਾਂ ਦੀਆਂ ਗੱਲਾਂ ਸੁਣ ਕੇ। ਤੇ ਇਹ ਗੱਲ ਇਹੋ ਜਿਹੀ ਹੋਈ ਹੈ, ਧਿਆਨ ਨਾਲ ਸੁਣਿਓ। ਕੋਈ ਬੰਦਾ ਕੈਨੇਡਾ ਤੋਂ ਪੱਚੀ ਸਾਲ ਕੈਨੇਡਾ ਰਹਿ ਰਿਹਾ ਹੈ ਤੇ ਆਪਦੇ ਪਿੰਡ ਗਿਆ ਭੈਣ ਦਾ ਵਿਆਹ ਕਰਨ ਵਾਸਤੇ, ਤੇ ਜਦੋਂ ਉਹ ਵਾਪਸ ਜਾਂਦਾ ਕੈਨੇਡਾ ਤੋਂ ਮੁੜਦਾ ਤੇ ਦੋਸਤ ਨੂੰ ਗੱਲ ਸੁਣਾਉਂਦਾ। ਉਹਦਾ ਦੋਸਤ ਉਹਨੂੰ ਪੁੱਛਦਾ ਵੀ ਤੂੰ ਉਦਾਸ ਜਿਹਾ, ਵੀ ਉੱਥੇ ਸਭ ਠੀਕ ਸੀਗਾ ਇਸ ਵਾਰੀ ਇੰਡੀਆ 'ਚ? ਕਹਿੰਦਾ ਨਹੀਂ ਠੀਕ ਸੀਗਾ, ਪਰ ਵੀ ਮੈਨੂੰ ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਵੀ ਅੱਗੇ ਮੈਨੂੰ ਲੱਗਦਾ ਸੀ ਕੈਨੇਡਾ ਆ ਕੇ ਮੈਨੂੰ ਕਦੇ ਪਛਤਾਵਾ ਨਹੀਂ ਸੀ ਹੋਇਆ, ਪਰ ਇਸ ਵਾਰੀ ਜਦੋਂ ਮੈਂ ਪਿੰਡੋਂ ਮੁੜਿਆ ਤਾਂ ਮਨ ਥੋੜ੍ਹਾ ਜਿਹਾ ਹੈਗਾ ਵੀ ਮੇਰੇ ਬਾਪੂ ਦੀਆਂ ਗੱਲਾਂ ਮੈਨੂੰ ਬਹੁਤ ਯਾਦ ਆ ਰਹੀਆਂ ਨੇ। ਤੇ ਉਹ ਗੱਲ ਬਹੁਤ ਸਧਾਰਨ ਸੀਗੀ, ਸਹੀ ਗੱਲ ਸੀ, ਤੇ ਸਾਨੂੰ ਉਹ ਕਿਉਂ ਅਨੋਖੀ ਲੱਗਦੀ ਹੈ ਜਾਂ ਮੈਨੂੰ ਉਹ ਕਿਉਂ ਲੱਗੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਅੱਜ ਕੱਲ੍ਹ ਅਸੀਂ ਸਿੱਧੇ ਸਧਾਰਨ ਹੋਣਾ, ਸਰਲ ਗੱਲਾਂ ਕਰਨਾ, ਸਰਲ ਢੰਗ ਨਾਲ ਜਿਉਣਾ ਛੱਡਤਾ। ਅਸੀਂ ਬਿਨਾਂ ਗੱਲ ਤੋਂ ਹੀ ਆਪਦੀਆਂ ਜ਼ਿੰਦਗੀਆਂ ਨੂੰ ਉਲਝਾ ਜੇ ਲਿਆ। ਸੋ ਉਹ ਗੱਲ ਬਹੁਤ ਸਧਾਰਨ ਸੀਗੀ। ਤਾਂ ਫਿਰ ਜਦੋਂ ਉਹਨੇ ਗੱਲ ਸੁਣਾਈ ਕਿ ਮੈਂ ਜਦੋਂ ਭੈਣ ਦੇ ਵਿਆਹ ਤੇ ਗਿਆ, ਪਿੰਡ ਪਹੁੰਚਿਆ, ਬਾਪੂ ਜੀ ਨੂੰ ਮੈਂ ਵੈਸੇ ਹੀ ਕਹਿ ਤਾ, ਬਾਪੂ ਜੀ ਤੁਸੀਂ ਵੀ ਜੁੱਤੀ ਲੈ ਲਓ। ਖਰੀਦਦਾਰੀ ਕਰਨ ਚੱਲੇ ਸੀ ਸਾਰੇ ਜਣੇ, ਨਵੀਆਂ ਜੁੱਤੀਆਂ ਖਰੀਦਣੀਆਂ ਸੀ, ਵਿਆਹ ਸੀਗਾ। ਤਾਂ ਉਹਦੇ ਬਾਪੂ ਜੀ ਕਹਿੰਦੇ ਵੀ ਨਹੀਂ, ਮੇਰੇ ਮੇਰੀ ਆਹ ਵਧੀਆ ਠੀਕ ਹੈ, ਵਧੀਆ ਪਈ ਹੈ। ਕਹਿੰਦੇ ਮੈਂ ਆਖਿਆ ਵੀ ਨਹੀਂ ਠੀਕ ਨਹੀਂ, ਪੁਰਾਣੀ ਹੋ ਗਈ। ਕਹਿੰਦਾ ਨਹੀਂ ਇਹ ਤੈਨੂੰ ਲੱਗਦੀ ਹੈ, ਕੰਮਕਾਰ 'ਚ ਤੁਰਿਆ ਫਿਰਦਾ, ਇਹਦਾ ਮੈਂ ਮਿੱਟੀ ਘੱਟਾ ਝਾੜ ਦੇਣਾ ਤੇ ਐਨ ਨਵੀਂ ਨਕੋਰ ਹੋ ਜੂਗੀ। ਤੇ ਨਾਲੇ ਕਹਿੰਦੇ ਆਪਣੇ ਹੁਣ ਆਉਣਾ ਹੀ ਹੈ ਮੋਚੀ ਨੂੰ ਆਪਾਂ ਬੁਲਾਵਾਂਗੇ, ਆਪਣੇ ਸਾਰਿਆਂ ਦੀਆਂ ਜੁੱਤੀਆਂ ਪਾਲਿਸ਼ ਕਰੂਗਾ ਉਹ, ਫਿਰ ਭਾਵੇਂ ਇਹਦੇ 'ਚ ਮੂੰਹ ਵੇਖ ਲਈ ਤੂੰ, ਤੇ ਇਹ ਤਾਂ ਜੁੱਤੀ ਬੜੀ ਸੋਹਣੀ ਹੋ ਜਾਣੀ ਆ। ਉਹਨੇ ਫੇਰ ਵੀ ਕਿਹਾ, ਕਹਿੰਦਾ ਨਹੀਂ ਬਾਪੂ ਜੀ, ਜਿਹੜਾ ਤੁਸੀਂ ਸੂਟ ਪਾਉਣਾ ਨਾ ਉਹਦੇ ਨਾਲ ਇਹ ਸੋਹੰਦੀ ਨਹੀਂ, ਮਤਲਬ ਤੁਸੀਂ ਜਿਵੇਂ ਆਪਾਂ ਕਹਿੰਦੇ ਵੀ ਮੈਚਿੰਗ ਨਹੀਂ ਹੈਗੀ।
ਤੇ ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਲੈਣੀ ਕਾਕਾ ਜੁੱਤੀ, ਮੇਰੀ ਲੋੜ ਹੀ ਨਹੀਂ। ਉਹ ਕਹਿੰਦਾ ਸਾਰਿਆਂ ਨੇ ਲਈਆਂ, ਤੁਸੀਂ ਵੀ ਲਓ। ਕਹਿੰਦਾ ਹੁਣ ਸਾਰੇ ਜੋ ਕਰਦੇ ਆ ਮੈਂ ਕਰਾਂ ਜ਼ਰੂਰੀ ਆ? ਜੇ ਕਹਿੰਦਾ ਸਾਰੇ ਝੂਠ ਬੋਲਣ ਤੇ ਮੈਂ ਵੀ ਬੋਲਣ ਲੱਗ ਜਾਂ ਵੀ ਇਹ ਜ਼ਰੂਰੀ ਆ? ਵੀ ਨਹੀਂ, ਮੈਂ ਨਹੀਂ ਲੈਣੀ। ਤੇ ਉਹ ਕਹਿੰਦਾ ਵੀ ਨਹੀਂ, ਫਿਰ ਵੀ ਕਈ ਵਾਰ ਆਪਾਂ ਨੂੰ ਦੂਜੀ ਜੁੱਤੀ ਦੀ ਵੀ ਲੋੜ ਹੁੰਦੀ ਹੈ, ਤੇ ਨਾਲੇ ਕਹਿੰਦਾ ਤੁਸੀਂ ਅਫੋਰਡ ਕਰ ਸਕਦੇ ਹੋ, ਤੁਸੀਂ ਇੰਨੀ ਜਿੱਦ ਕਾਹਤੋਂ ਕਰਦੇ ਹੋ, ਜੁੱਤੀ ਹੈ ਨਾ। ਕਹਿ ਉਹ ਕਹਿੰਦਾ ਫਿਰ ਬਾਪੂ ਜੀ ਕਹਿੰਦੇ ਵੀ ਕਾਕਾ ਅਫੋਰਡ ਤਾਂ ਮੈਂ ਟਰੱਕ ਲੈਣਾ ਵੀ ਕਰਦਾ, ਕਿਉਂਕਿ ਮੇਰੇ ਕੋਲ ਵੀਹ ਏਕੜ ਜ਼ਮੀਨ ਆ, ਪਰ ਮੈਨੂੰ ਉਹਦੀ ਲੋੜ ਨਹੀਂ ਤਾਂ ਮੈਂ ਨਹੀਂ ਲੈਂਦਾ। ਤੇ ਉਹ ਕਹਿੰਦਾ ਵੀ ਫਿਰ ਦੂਜੀ ਜੁੱਤੀ ਚਲੋ ਵੈਸੇ ਹੀ ਆਪਾਂ ਲੈ ਲਓ ਵੀ ਦੋ ਜੋੜੀਆਂ ਆਪਣੇ ਕੋਲ ਜੁੱਤੀਆਂ ਹੋਣ। ਉਹ ਕਹਿੰਦੇ ਵੀ ਇੱਕ ਜੁੱਤੀ ਨੂੰ ਫਿਰ ਵੀ ਸਾਂਭਣਾ ਪੈਂਦਾ, ਫਿਰ ਉਹਦੇ ਲਈ ਥਾਂ ਵੀ ਚਾਹੀਦਾ, ਫਿਰ ਉਹਦੇ ਲਈ ਲੱਭਦੇ ਫਿਰ ਉਹ ਕਿੱਧਰ ਗਈ, ਫਿਰ ਕਿਤੇ ਜਾਣਾ ਹੋਵੇ ਊਂ ਕਨਫਿਊਜ਼ ਹੋ ਜਾਂਦਾ ਬੰਦਾ ਕਿਹੜੀ ਪਾਈਏ। ਕਹਿੰਦਾ ਇੰਨੇ ਝੰਜਟ ਆ ਵੀ ਮੈਂ ਨਹੀਂ ਲੈਣੀ। ਉਹ ਕਹਿੰਦਾ ਫਿਰ ਤੁਸੀਂ ਜੁੱਤੀ ਸਾਰੀ ਉਮਰ ਲੈਣੀ ਹੋਈ ਨਹੀਂ ਦੂਜੀ, ਮੰਨ ਲਓ ਜੇ ਤੁਹਾਡੇ ਕੋਲ ਹੈਗੀ ਇੱਕ ਜੋੜਾ ਜੋੜੀ ਜੁੱਤੀ ਤਾਂ ਆਪਣੇ ਕੋਲ ਹੁੰਦੀ ਹੈ। ਉਹ ਕਹਿੰਦਾ ਵੀ ਨਹੀਂ, ਜੇ ਮੇਰੀ ਜੁੱਤੀ ਮੇਰਾ ਕੰਮ ਸਰਦੀ ਹੈ, ਅਜੇ ਟੁੱਟੀ ਨਹੀਂ, ਤਾਂ ਮੈਨੂੰ ਦੂਜੀ ਦੀ ਲੋੜ ਨਹੀਂ। ਹਾਂ, ਜੇ ਮੈਂ ਮੈਨੂੰ ਮੇਰੀ ਜੇਬ ਅਲਾਓ ਕਰਦੀ ਹੋਈ ਤਾਂ ਮੈਂ ਦੂਜੀ ਜੁੱਤੀ ਉਹਦੇ ਲਈ ਜ਼ਰੂਰ ਲੈ ਸਕਦਾ ਜਿਹਦੇ ਪੈਰਾਂ 'ਚ ਇੱਕ ਵੀ ਹੈ ਨਹੀਂ। ਉਹ ਕਹਿੰਦਾ ਮੈਨੂੰ ਹਰ ਗੱਲ 'ਤੇ ਬਾਪੂ ਜੀ ਨੇ ਨਾ ਲਾਜਵਾਬ ਜਿਹਾ ਕਰਤਾ। ਤੇ ਮੈਨੂੰ ਕਹਿੰਦੇ ਜਦੋਂ ਮੈਂ ਫਿਰ ਆਉਣਾ ਸੀਗਾ ਵਾਪਸ ਤੇ ਮੈਂ ਕਿਹਾ ਵੀ ਬਾਪੂ ਜੀ ਵੀ ਮੈਂ ਜਾਣਾ ਹੈ ਨਾ, ਚੰਗਾ ਮੈਂ ਚੱਲਦਾ। ਤੇ ਉਹ ਕਹਿੰਦੇ ਕਾਕਾ ਜਾ ਤੂੰ, ਤੇਰੀ ਜ਼ਿੰਦਗੀ ਉੱਥੇ ਇੰਨੇ ਸਾਲ ਤੂੰ ਕੱਢੇ ਆ, ਪਰ ਤਿੰਨ ਚਾਰ ਗੱਲਾਂ ਦਾ ਨਾ ਧਿਆਨ ਰੱਖੀ। ਤੇ ਉਹ ਕਹਿੰਦਾ ਵੀ ਕੀ? ਕਹਿੰਦੇ ਵੀ ਪਹਿਲੀ ਗੱਲ ਤਾਂ ਇਹ ਜਿਹੜਾ ਕਹਿੰਦੇ ਆਪਣਾ ਆਹ ਸਿਰ ਹੁੰਦਾ ਨਾ ਬੰਦੇ ਦਾ, ਉਹ ਉਹਦੀ ਮਰਜ਼ੀ ਦਾ ਹੁੰਦਾ। ਆਪਾਂ ਕਹਿੰਦੇ ਨਾ ਰੱਬ ਦੀ ਮਰਜ਼ੀ, ਜੋ ਰੱਬ ਦੀ ਮਰਜ਼ੀ ਉਹ ਸਾਡੀ ਮਰਜ਼ੀ, ਸਾਡੀ ਮਰਜ਼ੀ ਦਾ ਉਹ ਸਿਰ ਹੁੰਦਾ। ਤੇ ਜਿਹੜਾ ਧੜ ਹੁੰਦਾ ਉਹਦੇ ਮਾਪਿਆਂ ਦਾ ਹੁੰਦਾ। ਸਾਡੀ ਪੁਸ਼ਤ ਤਾਂ ਬਾਪੂ ਜੀ ਕਹਿੰਦੇ ਵੀ ਇਹੀ ਸੀ ਵੀ ਉਹ ਮਾਪਿਆਂ ਲਈ ਕਰਦੇ ਸੀਗੇ, ਉਹਨਾਂ ਲਈ ਜਿਉਂਦੇ ਸੀਗੇ, ਪਰ ਤੁਹਾਡੀ ਪੁਸ਼ਤ ਹੈ, ਤੁਹਾਡੀ ਪੀੜ੍ਹੀ ਹੈ, ਹੁਣ ਪਤਾ ਨਹੀਂ ਉਹਨਾਂ ਨੇ ਕੀ ਸੋਚਿਆ, ਉਹ ਉਹਨਾਂ ਦੀ ਮਰਜ਼ੀ। ਤੇ ਤੀਜੀ ਗੱਲ ਕਹਿੰਦਾ ਜਿਹੜੇ ਆਪਣੇ ਹੋਰ ਹੱਥ ਪੈਰ ਹੁੰਦੇ ਨੇ ਉਹ ਆਪਣੇ ਅੰਗ ਸਾਕ ਹੁੰਦੇ ਆ। ਬੇਸ਼ੱਕ ਅਸੀਂ ਇਹਨਾਂ ਤੋਂ ਦੂਰ ਬੈਠੇ ਰਹੀਏ, ਜਿਵੇਂ ਵੀ ਉਹ ਕਹਿੰਦੇ ਵੀ ਤੂੰ, ਉਹਨਾਂ ਦੇ ਬੇਟੇ ਨੇ ਉਹਨੂੰ ਕਿਹਾ ਵੀ ਮੈਂ ਇੱਥੇ ਹੁਣ ਤਾਂ ਨਹੀਂ ਰਹਿੰਦਾ ਕਿਉਂਕਿ ਆਪਣੇ ਸ਼ਰੀਕ ਵੀ ਆਪਣੇ ਨਾਲ ਉਹਨਾਂ ਨੇ ਚੰਗੀ ਨਹੀਂ ਕੀਤੀ, ਆਪਣੀ ਪੈਲੀ ਵੀ ਇੰਨੇ ਸਾਲਾਂ ਤੋਂ ਵਾਹੀ ਜਾਂਦੇ ਆ, ਵਾਪਸ ਨਹੀਂ ਕੀਤੀ ਮੰਗਣ 'ਤੇ ਵੀ, ਤੇ ਊਂ ਵੀ ਸਾਡੇ ਕਿਸੇ ਕੰਮ ਨਹੀਂ ਆਉਂਦੇ, ਵੀ ਮੇਰਾ ਜੀਅ ਨਹੀਂ ਕਰਦਾ ਇੱਥੇ, ਵੀ ਉਹ ਕਿਹੜੇ ਆਪਣੇ ਨਾਲ ਖੜ੍ਹਦੇ ਤਾਂ ਹੈ ਨਹੀਂ, ਵੀ ਮੈਂ ਇਸ ਕਰਕੇ ਉੱਥੋਂ ਇਹਨਾਂ ਤੋਂ ਦੂਰ ਹੀ ਰਹਿੰਦਾ। ਤਾਂ ਉਹਦੇ ਲਈ ਫਿਰ ਬਾਪੂ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਜਿਹੜੇ ਆਪਣੇ ਰਿਸ਼ਤੇ ਨਾਤੇ ਹੁੰਦੇ ਆ ਨੇੜੇ ਦੇ, ਇਹ ਆਪਣੇ ਹੱਥ ਪੈਰ ਹੁੰਦੇ ਆ। ਬੇਸ਼ੱਕ ਜ਼ਿੰਦਗੀ ਤਾਂ ਉਹ ਲੋਕ ਵੀ ਜਿਉਂਦੇ ਆ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੁੰਦੇ, ਆਪਣੇ ਕੋਲ ਬਹੁਤ ਮਿਸਾਲਾਂ ਹੈਗੀਆਂ ਕਹਿੰਦੇ, ਪਰ ਫਿਰ ਵੀ ਕਹਿੰਦੇ ਚੀਚੀ ਉਂਗਲੀ ਹੈ ਨਾ ਜਿਹੜੀ, ਭਾਵੇਂ ਕੁਛ ਨਹੀਂ ਕਰਦੀ, ਪਰ ਜੇ ਨਾਲੋਂ ਲੱਥੀ ਹੋਵੇ ਨਾ ਹੱਥ ਦਿਓ ਤਾਂ ਸਾਨੂੰ ਅਧੂਰਾ ਕਰ ਦਿੰਦੀ ਹੈ। ਤੇ ਕਹਿੰਦਾ ਰਿਸ਼ਤੇ ਨਾਤੇ ਇਹੀ ਹੁੰਦੇ ਨੇ ਆਪਣੇ ਸਾਕ ਰਿਸ਼ਤੇ, ਭਾਵੇਂ ਕੁਛ ਨਾ ਕਰਨ, ਜਿਹੜੇ ਤਾਂ ਸਾਡੇ ਨਾਲ ਨਿਭਦੇ ਆ ਉਹਨਾਂ ਦੀ ਤਾਂ ਗੱਲ ਹੀ ਨਹੀਂ, ਪਰ ਜਿਹੜੇ ਨਹੀਂ ਆਪਾਂ ਕਹਿੰਦੇ ਆ ਵੀ ਸਾਡੇ ਲਈ ਕੁਛ ਨਹੀਂ ਕਰਦੇ, ਸਾਡੇ ਨਾਲ ਖੜ੍ਹਦੇ ਨਹੀਂ, ਉਹ ਫੇਰ ਵੀ ਕਹਿੰਦਾ ਆਪਣੇ ਨਾਲ ਉਹਨਾਂ ਦਾ ਹੋਣਾ ਇਸ ਤਰ੍ਹਾਂ ਜ਼ਰੂਰੀ ਹੈ ਜਿਵੇਂ ਚੀਚੀ ਉਂਗਲ ਨਾਲ ਲੱਗੀ ਰਹਿੰਦੀ ਹੈ, ਭਾਵੇਂ ਕੁਛ ਨਹੀਂ ਕਰਦੀ ਫਿਰ ਵੀ ਸਾਨੂੰ ਪੂਰਿਆਂ ਕਰਦੀ ਹੈ। ਹੁਣ ਉਹ ਕਹਿੰਦੇ ਬਾਪੂ ਜੀ ਨੇ ਇਹਨੂੰ ਹੋਰ ਕਲੀਅਰ ਕਰਕੇ ਸਮਝਾਇਆ ਵੀ ਤੂੰ ਤਾਂ ਚਲਿਆ ਜਾਏਗਾ, ਮੰਨ ਲਓ ਕਹਿੰਦਾ ਤੇਰੀ ਜਾਣ ਤੋਂ ਬਾਅਦ ਤੇਰੀ ਮਾਂ ਨੂੰ ਕੁਛ ਹੋ ਗਿਆ, ਤੂੰ ਉੱਥੇ ਅੱਧਾ ਘੰਟਾ ਘੰਟਾ ਫੋਨ ਤੇ ਗੱਲ ਕਰ ਲੇਗਾ, ਧਰਵਾਸ ਹੈ ਤੇਰਾ ਇਸੇ 'ਚ ਹੀ ਤੂੰ ਸਾਨੂੰ ਦੇ ਦੇਗਾ ਹਨਾ, ਵੀ ਧਰਵਾਸ ਦੇ ਦੇਗਾ। ਪਰ ਕਹਿੰਦਾ ਜਿਹੜੇ ਸਾਡੇ ਉਹੀ ਸਾਡੇ ਸ਼ਰੀਕ ਜਿਨ੍ਹਾਂ ਨੂੰ ਕਹਿਣਾ, ਜੇ ਕਹਿੰਦਾ ਉਹ ਮੇਰੇ ਨਾਲ ਆ ਕੇ ਬੈਠੇ, ਮੈਨੂੰ ਗਲ ਲਾਇਆ ਤੇ ਮੇਰੇ ਦੁੱਖ 'ਚ ਭਾਵੇਂ ਉਹ ਕੁਛ ਨਾ ਬੋਲਣ, ਚੁੱਪ ਕਰਕੇ ਵੀ ਮੇਰੇ ਨਾਲ ਆ ਕੇ ਖੜ੍ਹ ਗਏ, ਤਾਂ ਉਹ ਫਿਰ ਉਹੀ ਚੀਚੀ ਉਂਗਲੀ ਹੈ ਜਿਨ੍ਹਾਂ ਦਾ ਨਾ ਹੋਣਾ ਸਾਨੂੰ ਅਧੂਰਾ ਕਰਦਾ, ਜਿਨ੍ਹਾਂ ਦੇ ਹੋਣ ਨਾਲ ਅਸੀਂ ਕੰਪਲੀਟ ਜੇ ਹੋਏ ਰਹਿੰਦੇ ਹਾਂ। ਤੇ ਚੌਥੀ ਗੱਲ ਜਿਹੜੀ ਬਾਪੂ ਜੀ ਨੇ ਉਹਨੂੰ ਕਹੀ, ਉਸ ਮੁੰਡੇ ਦੇ ਬਾਪੂ ਜੀ ਨੂੰ, ਉਹ ਕਹਿੰਦੇ ਵੀ ਤੂੰ ਜਾ ਰਿਹਾ ਉੱਥੇ, ਤੇਰਾ ਮੁਲਕ ਆ ਉਹ ਹਨਾ, ਤੇਰਾ ਕਾਰੋਬਾਰ ਉੱਥੇ ਆ, ਸਾਰਾ ਕੁਛ ਆ, ਤੇ ਅਸੀਂ ਤੈਨੂੰ ਰੋਕਦੇ ਨਹੀਂ, ਤੇਰੀ ਜ਼ਿੰਦਗੀ ਆ, ਪਰ ਤੂੰ ਇੱਕ ਗੱਲ ਕਰੀਂ, ਕੋਸ਼ਿਸ਼ ਕਰੀਂ ਵੀ ਕਦੇ-ਕਦੇ ਗੇੜਾ ਮਾਰ ਜਿਆ ਕਰ, ਮੈਨੂੰ ਜਾਂ ਤੇਰੀ ਬੇਬੇ ਨੂੰ ਚੰਗਾ ਲੱਗਦਾ ਜਦੋਂ ਤੂੰ ਵਿਹੜੇ 'ਚ ਤੁਰਿਆ ਫਿਰਦਾ ਨਜ਼ਰ ਆਉਣਾ। ਤੇ ਇਹ ਆਖਰੀ ਲਾਈਨਾਂ ਜਦੋਂ ਖਤਮ ਕੀਤੀਆਂ ਉਹਨਾਂ ਨੇ ਲਿਖ ਕੇ ਉਸ ਲਿਖਤ 'ਚ, ਤਾਂ ਮੇਰਾ ਵੀ ਮਨ ਭਰਿਆ। ਇਹ ਗੱਲਾਂ ਉਹ ਨੇ ਜਿਹੜੀਆਂ ਸਾਡੇ ਮਾਪੇ ਸਾਡੇ ਨਾਲ ਖੁੱਲ੍ਹ ਕੇ ਨਹੀਂ ਕਰਦੇ, ਤੇ ਇਹ ਉਹੀ ਗੱਲਾਂ ਨੇ ਜਿਹੜੀਆਂ ਸਾਨੂੰ ਉਹਨਾਂ ਦੇ ਬਿਨਾਂ ਕਿਹਾਂ ਵੀ ਸਮਝ ਲੈਣੀਆਂ ਚਾਹੀਦੀਆਂ। ਸੋ ਅੱਜ ਦੀ ਗੱਲਬਾਤ ਇਹੀ ਸੀਗੀ। ਮੈਂ ਕਿਸ ਤੋਂ ਪੜ੍ਹੀ ਇਹ ਲਿਖਤ, ਸਾਡੇ ਪੰਜਾਬੀ ਦੇ ਕਵੀ ਨੇ, ਰਾਈਟਰ ਨੇ ਸੁਖਪਾਲ ਸਿੰਘ ਹੁਣੀ, ਕੈਨੇਡਾ ਹੀ ਰਹਿੰਦੇ ਨੇ, ਉਹਨਾਂ ਦੀ ਲਿਖੀ ਹੋਈ ਲਿਖਤ ਆ, ਉਹਨਾਂ ਨੇ ਫੇਸਬੁੱਕ ਤੇ ਲਿਖਿਆ ਸੀ। ਤੇ ਮੈਂ ਜਦੋਂ ਪੜ੍ਹ ਰਹੀ ਸੀ ਤਾਂ ਮੈਨੂੰ ਲੱਗਿਆ ਕਿ ਮੈਂ ਆਪਦੇ ਸੁਣਨ ਵਾਲਿਆਂ ਨਾਲ, ਜਿਹੜੇ ਮੇਰੇ ਨਾਲ ਨਵੇਂ ਜੁੜੇ ਆ ਉਹ ਵੀ, ਤੇ ਜਿਹੜੇ ਮੇਰੇ ਪੁਰਾਣੇ ਮੈਨੂੰ ਵੇਖ ਸੁਣ ਰਹੇ ਨੇ, ਉਹਨਾਂ ਲਈ ਮੈਂ ਇਹ ਗੱਲ ਸੁਣਾਵਾਂ। ਇਹ ਇਮੋਸ਼ਨਸ ਹੁੰਦੇ ਨੇ ਸਾਡੇ ਵੱਡਿਆਂ ਦੇ, ਸਾਡੇ ਬਜ਼ੁਰਗਾਂ ਦੇ, ਜਾਂ ਅਸੀਂ ਜਦੋਂ ਇਸ ਉਮਰ 'ਚ ਆ ਜਾਂਦੇ ਹਾਂ ਤੇ ਸਾਡੇ ਬੱਚਿਆਂ ਲਈ ਵੀ ਸਾਡੇ ਕੁਛ ਇਮੋਸ਼ਨਸ ਹੁੰਦੇ ਆ ਜਿਹੜੇ ਅਸੀਂ ਉਹਨਾਂ ਨੂੰ ਕਦੇ ਬੋਲ ਕੇ ਨਹੀਂ ਦੱਸਦੇ। ਸੋ ਇਹਨਾਂ ਗੱਲਾਂ ਵੱਲ ਸਾਨੂੰ ਜ਼ਿਆਦਾ ਸੋਚਣਾ ਚਾਹੀਦਾ। ਸਾਡੇ ਲਈ ਸਾਡੇ ਰਿਸ਼ਤੇ, ਸਾਡੇ ਅੰਗ ਸਾਕ ਬਹੁਤ ਜ਼ਰੂਰੀ ਹੁੰਦੇ ਆ, ਤੇ ਉਹਨਾਂ ਨਾਲ ਜੁੜੇ ਰਹਿਣਾ, ਉਹਨਾਂ ਦੀਆਂ ਸੁਣਨਾ, ਉਹਨਾਂ ਦੇ ਕੋਲ ਹੋ ਕੇ ਬੈਠਣਾ ਸਾਡੇ ਲਈ ਸਾਡੇ ਹਿੱਸੇ 'ਚ ਹੋਣਾ ਚਾਹੀਦਾ। ਇਹ ਸੀਗੀ ਅੱਜ ਦੀ ਗੱਲਬਾਤ। ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਆਪਦੇ ਹੁੰਗਾਰੇ ਜ਼ਰੂਰ ਦਿਓ ਲਿਖਤੀ ਰੂਪ 'ਚ। ਲਿਖ ਕੇ ਮੈਨੂੰ ਦੱਸਿਓ ਕਿ ਤੁਸੀਂ ਕਿੱਥੇ-ਕਿੱਥੇ ਬੈਠੇ ਇਸ ਗੱਲ ਨੂੰ ਸੁਣ ਰਹੇ ਹੋ ਤੇ ਕੀ ਮਹਿਸੂਸ ਕਰ ਰਹੇ ਹੋ। ਅਗਲੀ ਗੱਲ ਫੇਰ ਆਪਾਂ ਜਲਦੀ ਕਰਾਂਗੇ। ਸਤਿ ਸ਼੍ਰੀ ਅਕਾਲ।